Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਅਗਲੀ ਕਲਾਸ ਦੇ ਵਿੱਚ ਅਸੀਂ ਲੈਤੇ ਨੇ ਪੀ ਟੀ ਪਲੱਸ ਬੀ ਦੇ ਵਿੱਚ ਜੋ ਸਵਾਲ ਬਹੁਤ ਵਾਰ ਰਿਪੀਟ ਹੋਏ ਨੇ ਤੇ ਪੰਜਾਬ ਪੁਲਿਸ ਦੇ ਵੀ ਸਵਾਲ। ਇਹਦੇ ਵਿੱਚ ਪੀ ਟੀ ਪਲੱਸ ਬੀ ਦੇ ਵਿੱਚ ਅਸੀਂ ਚੱਕੇ ਨੇ ਪੇਪਰ ਏ ਦੇ ਵਿੱਚ ਤੇ ਕੁਝ ਕੁ ਪੇਪਰ ਬੀ ਦੇ ਵਿੱਚੋਂ ਪੰਜਾਬ ਜੀਕੇ ਦੇ ਸਵਾਲ ਲੈਤੇ ਨੇ। ਤੇ ਪੰਜਾਬ ਪੁਲਿਸ ਵਾਲੇ ਬੱਚੇ ਤੁਹਾਡੇ ਸਾਰੇ ਹੀ ਇਹਦੇ ਵਿੱਚ ਜੀਕੇ ਦੇ ਐਮਸੀਕਿਊ ਲੈਤੇ ਨੇ, ਮਤਲਬ ਤੁਹਾਡੇ ਪੰਜਾਬ ਜੀਕੇ ਦੇ ਐਮਸੀਕਿਊ। ਓਕੇ, ਸਕਰੀਨ ਤੇ ਪਹਿਲਾ ਸਵਾਲ, ਪਹਿਲਾਂ ਵੀਡੀਓ ਰੋਕਣੀ ਆ, ਆਨਸਰ ਕਰਨਾ। ਓਕੇ, ਪੰਜਾਬੀ ਸੱਭਿਆਚਾਰ ਵਿੱਚ ਸ਼ੂਸ਼ਕ ਕੀ ਆ? ਇਹ ਵਿਆਹ ਦੀ ਰਸਮ ਆ, ਇਹ ਮੰਗਣੇ ਦੀ ਰਸਮ ਆ, ਦਾਜ ਦੀ ਰਸਮ ਆ ਜਾਂ ਜਨਮ ਦੀ ਰਸਮ ਆ? ਤਾਂ ਜਿਹੜਾ ਇਹ ਸ਼ੂਸ਼ਕਾ ਇਹ ਕਦੋਂ ਆਉਂਦਾ? ਇਹ ਹੁੰਦੀ ਹੈ ਸਾਡੀ ਜਨਮ ਦੀ ਰਸਮ, ਜਦੋਂ ਕਿ ਮਤਲਬ ਇੱਕ ਮਦਰ ਤੇ ਉਹਦੇ ਬੇਬੀ ਵਾਸਤੇ ਨਾਨਕੇ ਲੈ ਕੇ ਆਉਂਦੇ ਨੇ, ਤਾਂ ਉਹ ਜਿੰਨਾ ਵੀ ਸਮਾਨ ਹੁੰਦਾ ਉਹਨੂੰ ਆਪਾਂ ਕਹਿੰਦੇ ਆ ਕਿ ਸ਼ੂਸ਼ਕਾ। ਇਹਦੇ ਵਿੱਚ ਪੰਜੀਰੀ ਵਗੈਰਾ ਉਹ ਸਾਰਾ ਕੁਝ ਹੁੰਦਾ। ਤਾਂ ਦਾਜ ਦੀ ਰਸਮ, ਤਾਂ ਜਦੋਂ ਦਾਜ ਦਾ ਸਮਾਨ ਸਾਰਾ ਇੱਕ ਥਾਂ ਤੇ ਇਕੱਠਾ ਕੀਤਾ ਜਾਂਦਾ ਤਾਂ ਉਹਨੂੰ ਆਪਾਂ ਕਹਿੰਦੇ ਆ ਖੱਟ, ਤਾਂ ਉਸ ਟਾਈਮ ਇਹ ਮਤਲਬ ਕਿਹਾ ਜਾਂਦਾ। ਮੰਗਣੇ ਦੀ ਰਸਮ, ਜਿਵੇਂ ਆਪਾਂ ਕਹਿੰਦੇ ਆ ਕਿ ਠਾਕਾ ਲਾਉਣਾ ਜਾਂ ਰੋਕਣਾ, ਦੇਖ ਦਿਖਾਈ ਜਾਂ ਨਜ਼ਰਾਂ ਕਰਨੀਆਂ, ਠੀਕ ਆ, ਇਹ ਹੁੰਦੀ ਸਾਡੀ ਮੰਗਣੇ ਦੀ ਰਸਮ। ਵਿਆਹ ਦੀ ਰਸਮ, ਵਿਆਹ ਨਾਲ ਬਹੁਤ ਜ਼ਿਆਦਾ ਰਸਮ ਆਪਣੇ ਸੰਬੰਧ ਨੇ, ਆਉਣ ਵਾਲੀਆਂ ਕਲਾਸਾਂ 'ਚ ਕਰਾਂਗੇ, ਤਾਂ ਇਹਦਾ ਆਨਸਰ। ਅਗਲਾ ਤੁਹਾਡਾ ਸਵਾਲ ਹੈਗਾ, ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਯੁੱਧ ਪਹਾੜੀ ਰਾਜਿਆਂ ਨਾਲ ਕਿਸ ਜਗ੍ਹਾ ਉੱਪਰ ਕਰਿਆ? ਓਕੇ, ਤਾਂ ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ, ਤਾਂ ਇਹਨਾਂ ਦਾ ਜਿਹੜਾ ਆਪਾਂ ਗੁਰਗੱਦੀ ਕਾਲ ਆਪਾਂ ਪੜ੍ਹਦੇ ਹਾਂ, ਗੁਰੂ ਜੀ ਦਾ ਜਨਮ ਹੁੰਦਾ ਸੋਲਾਂ ਸੌ ਛਿਆਹਠ ਦੇ ਵਿੱਚ, ਖਾਲਸਾ ਪੰਥ ਦੀ ਸਾਜਨਾ ਹੁੰਦੀ ਆ ਸੋਲਾਂ ਸੌ ਨੜਿਨਵੇਂ ਦੇ ਵਿੱਚ, ਗੁਰੂ ਜੀ ਦਾ ਜੋਤੀ ਜੋਤ ਹੈਗਾ ਸਤਾਰਾਂ ਸੌ ਅੱਠ ਦੇ ਵਿੱਚ। ਓਕੇ, ਜਦੋਂ ਸੋਲਾਂ ਸੌ ਪਝੱਤਰ ਦੇ ਵਿੱਚ ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ, ਕਿਹੜੀ ਜਗ੍ਹਾ ਤੇ ਹੁੰਦੀ ਆ? ਦਿੱਲੀ ਦੇ ਵਿੱਚ। ਕੇਂਦਰ 'ਚ ਕੌਣ ਬੈਠਾ ਸੀ? ਔਰੰਗਜ਼ੇਬ। ਉਸ ਟਾਈਮ ਉਸ ਸਮੇਂ ਸਾਡੇ ਦਸਵੇਂ ਗੁਰੂ ਜੀ ਦੀ ਉਮਰ ਸੀਗੀ ਨੌ ਸਾਲ। ਨੌਵੇਂ ਗੁਰੂ ਜੀ ਦੀ ਸ਼ਹੀਦੀ ਸਮੇਂ ਦਸਵੇਂ ਗੁਰੂ ਜੀ ਦੀ ਉਮਰ ਕਿੰਨੀ ਆ? ਨੌ ਸਾਲ। ਓਕੇ, ਤਾਂ ਜਦੋਂ ਅਸੀਂ ਗੁਰੂ ਜੀ ਦਾ ਜੀਵਨ ਕਾਲ ਪੜ੍ਹਦੇ ਹਾਂ, ਇਹਨਾਂ ਨੂੰ ਆਪਾਂ ਦੋ ਹਿੱਸਿਆਂ 'ਚ ਡਿਵਾਈਡ ਕਰਦੇ ਹਾਂ, ਸੋਲਾਂ ਸੌ ਪਝੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ, ਉਹ ਤੋਂ ਬਾਅਦ ਸਤਾਰਾਂ ਸੌ ਅੱਠ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਸਮੇਂ। ਓਕੇ, ਤਾਂ ਇਹਦੇ ਵਿੱਚ ਜਿਹੜੀਆਂ ਲੜਾਈਆਂ ਹੁੰਦੀਆਂ ਨੇ, ਇਹਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਤੋਂ ਪਹਿਲਾਂ ਤੇ ਗੁਰਗੱਦੀ ਤੋਂ ਬਾਅਦ ਇਹ ਜਿਹੜੀਆਂ ਲੜਾਈਆਂ ਹੁੰਦੀਆਂ, ਉਹਦੇ ਵਿੱਚ ਇੱਕ ਲੜਾਈ ਹੁੰਦੀ ਜਿਹੜੀ ਫਸਟ ਲੜਾਈ ਹੁੰਦੀ ਹੈ ਭੰਗਾਣੀ ਦੀ ਲੜਾਈ। ਇਹ ਲੜਾਈ ਹੁੰਦੀ ਕਿਹਦੇ ਨਾਲ ਆ? ਪਹਾੜੀ ਰਾਜਿਆਂ ਨਾਲ। ਜਿਹੜੀ ਸਾਡੀ ਗੁਰੂ ਜੀ ਦੀ ਪਹਿਲੀ ਮੁਗਲਾਂ ਨਾਲ ਲੜਾਈ ਹੁੰਦੀ ਆ, ਉਹ ਹੁੰਦਾ ਸਾਡਾ ਅਨੰਦਪੁਰ ਸਾਹਿਬ ਦਾ ਦੂਜਾ ਯੁੱਧ। ਭੰਗਾਣੀ ਦੀ ਲੜਾਈ ਅਠਾਰਾਂ ਸਤੰਬਰ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਦੇ ਵਿੱਚ ਹੁੰਦੀ ਹੈ, ਸੋਲਾਂ ਸੌ ਅਠਾਸੀ ਦੇ ਵਿੱਚ। ਉਹ ਤੋਂ ਬਾਅਦ ਹੁੰਦੀ ਨਦੌਣ ਦੀ ਲੜਾਈ, ਇਹ ਹੁੰਦੀ ਹੈ ਸੋਲਾਂ ਸੌ ਨੱਬੇ ਇਕਾਨਵੇਂ, ਦਸੰਬਰ ਜਨਵਰੀ ਦੇ ਵਿੱਚ ਹੁੰਦੀ ਹੈ, ਸੋਲਾਂ ਸੌ ਨੱਬੇ ਜਨਵਰੀ ਦੇ ਵਿੱਚ ਇਹ ਲੜਾਈ ਹੁੰਦੀ ਹੈ। ਉਹ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੇ ਵਿੱਚ। ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਜਿਹੜੀ ਪਹਿਲੀ ਲੜਾਈ ਹੁੰਦੀ ਹੈ ਉਹ ਹੁੰਦੀ ਹੈ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਕਿਉਂਕਿ ਜਿਹੜਾ ਇਹ ਅਨੰਦਪੁਰ ਸਾਹਿਬ ਸੀ ਸਾਡੇ ਨੌਵੇਂ ਗੁਰੂ ਜੀ ਨੇ ਸ਼ਹਿਰ ਲੈ ਕੇ ਆਂਦਾ ਸੀ ਅਨੰਦਪੁਰ ਸਾਹਿਬ। ਇਹ ਸ਼ਹਿਰ ਜਿਹੜਾ ਪਹਾੜੀ ਰਾਜਾ ਸੀ ਭੀਮ ਚੰਦ, ਉਹਦੀ ਰਿਆਸਤ ਦੇ ਵਿੱਚ ਪੈਂਦਾ ਸੀਗਾ, ਤੇ ਤਾਂ ਕਰਕੇ ਇਹ ਲੜਾਈ ਹੁੰਦੀ ਹੈ ਸਾਡੀ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ। ਤਾਂ ਕਦੋਂ ਇਹ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਹੁੰਦੀ ਹੈ? ਸਤਾਰਾਂ ਸੌ ਇੱਕ ਦੇ ਵਿੱਚ। ਓਕੇ, ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਾਜਨਾ, ਸਤਾਰਾਂ ਸੌ ਦੇ ਵਿੱਚ ਹੋਲਾ ਮਹੱਲਾ ਤੇ ਸਤਾਰਾਂ ਸੌ ਇੱਕ ਦੇ ਵਿੱਚ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ। ਉਹ ਤੋਂ ਬਾਅਦ ਨਿਰਮੋਹ ਦੀ ਲੜਾਈ ਹੁੰਦੀ ਆ ਨਿਰਮੋਹ ਦੀ ਲੜਾਈ ਹੁੰਦੀ ਹੈ ਸਤਾਰਾਂ ਸੌ ਦੋ ਦੇ ਵਿੱਚ, ਇਹ ਵੀ ਕਿਹਦੇ ਨਾਲ ਹੁੰਦੀ ਹੈ? ਭੀਮ ਚੰਦ ਦੇ ਨਾਲ ਹੁੰਦੀ ਹੈ। ਉਹ ਤੋਂ ਬਾਅਦ ਬਸੌਲੀ ਦੀ ਲੜਾਈ ਹੁੰਦੀ ਹੈ, ਇਹ ਹੁੰਦੀ ਹੈ ਸਤਾਰਾਂ ਸੌ ਦੋ ਦੇ ਵਿੱਚ, ਸਤਾਰਾਂ ਸੌ ਦੋ ਦੇ ਵਿੱਚ। ਜੇ ਸਵਾਲ ਆ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦੀ ਅਤੇ ਮੁਗਲਾਂ ਦੀ ਲੜਾਈ, ਪਹਿਲੀ ਲੜਾਈ ਕਿਹੜੀ ਹੁੰਦੀ ਆ? ਗੁਰੂ ਗੋਬਿੰਦ ਸਿੰਘ ਤੇ ਮੁਗਲਾਂ ਦੀ ਜਿਹੜੀ ਪਹਿਲੀ ਲੜਾਈ ਹੁੰਦੀ ਆ ਉਹ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਜਾਂ ਦੂਜੇ ਯੁੱਧ ਨੂੰ ਆਪਾਂ ਕਹਿੰਦੇ ਆ। ਇਹ ਹੁੰਦੀ ਆ ਸਾਡੀ ਗੁਰੂ ਗੋਬਿੰਦ ਸਿੰਘ ਤੇ ਮੁਗਲਾਂ ਦੇ ਵਿਚਕਾਰ ਲੜਾਈ ਹੁੰਦੀ ਆ, ਅਨੰਦਪੁਰ ਸਾਹਿਬ ਦਾ ਦੂਜਾ ਯੁੱਧ। ਉਹ ਤੋਂ ਬਾਅਦ ਹੁੰਦੀ ਸਾਡੀ ਸਰਸਾ ਦੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ, ਜਿਹਨੂੰ ਜਿਹਦੇ ਵਿੱਚ ਪਰਿਵਾਰ ਦਾ ਵਿਛੋੜਾ ਵੀ ਆਪਾਂ ਦੇਖਿਆ। ਤੇ ਚਮਕੌਰ ਸਾਹਿਬ ਦੀ ਲੜਾਈ ਸਤਾਰਾਂ ਸੌ ਪੰਜ ਦੇ ਵਿੱਚ, ਜਿਹਦੇ ਵਿੱਚ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹੀਦੀ ਹੁੰਦੀ ਆ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਆੜਾ। ਕਿਹੜੇ ਸ਼ਬਦ ਦੀ ਵਰਤੋਂ ਕਿਸੇ ਸ਼ਬਦ ਦੇ ਨਾਂਵਾਦੀ ਅਰਥਾਂ ਨੂੰ ਨਹੀਂ ਪੇਸ਼ ਕਰਦੀ? ਤਾਂ ਇਹਨਾਂ ਦੇ ਵਿੱਚ ਕਿਹੜਾ ਸ਼ਬਦ ਆ ਜਿਹਨੂੰ ਆਪਾਂ ਅਗੇਤਰ ਲਾਉਣੇ ਆ, ਅਗੇਤਰ ਦੇ ਰੂਪ ਦੇ ਵਿੱਚ ਲਾ ਕੇ ਤਾਂ ਇਹ ਮਤਲਬ ਨਾਂਵਾਦੀ ਨਹੀਂ ਬਣਦਾ। ਹੁਣ ਸਾਡੇ ਕੋਲ ਕੀ ਹੁੰਦਾ, ਇੱਕ ਤਾਂ ਹੁੰਦਾ ਸਾਡੇ ਕੋਲ ਮੂਲ ਸ਼ਬਦ, ਮੂਲ ਸ਼ਬਦ ਦੇ ਨਾਲ ਜਾਂ ਤਾਂ ਅਸੀਂ ਅਗੇਤਰ ਲਾ ਸਕਦੇ ਹਾਂ ਜਾਂ ਅਸੀਂ ਪਿਛੇਤਰ ਲਾ ਸਕਦੇ ਹਾਂ। ਪੰਜਾਬੀ ਦੇ ਵਿੱਚ ਅਗੇਤਰ ਹਮੇਸ਼ਾ ਇੱਕ ਹੀ ਲੱਗਦਾ, ਇਹ ਇੱਕ ਤੋਂ ਵੱਧ ਅਸੀਂ ਅਗੇਤਰ ਦੀ ਵਰਤੋਂ ਨਹੀਂ ਕਰ ਸਕਦੇ। ਬਟ ਜੇ ਹੁਣ ਆਪਾਂ ਅਸੀਂ ਸ਼ਬਦ ਬਣਤਰ ਦੇਖਦੇ ਹਾਂ ਤਾਂ ਜਿਹੜੇ ਸਾਡੇ ਕੋਲੇ ਪਿਛੇਤਰ ਆ ਉਹ ਇੱਕ ਵੀ ਹੋ ਸਕਦਾ, ਦੋ ਵੀ ਹੋ ਸਕਦਾ, ਤਿੰਨ ਵੀ ਹੋ ਸਕਦਾ। ਤਿੰਨ ਤੱਕ ਆਪਾਂ ਪਿਛੇਤਰ ਆਮ ਹੀ ਸਾਡੀ ਸ਼ਬਦ ਦੀ ਬਣਤਰ ਦੇ ਵਿੱਚ ਦੇਖਦੇ ਹਾਂ। ਤਾਂ ਇਹਦੇ ਵਿੱਚ ਜਿਵੇਂ ਹੁਣ ਆਪਾਂ ਕੋਈ ਮਤਲਬ ਲੈ ਲਈਏ, ਜਿਵੇਂ ਕੁਚੱਜੀ, ਕੁਚੱਜੀ ਕੁਚੱਜੀ ਕੀ ਹੁੰਦਾ? ਜਿਹੜੀ ਵੀ ਔਰਤ ਨੂੰ ਕੋਈ ਚੱਜ ਨਹੀਂ, ਤਾਂ ਇਹਦੇ ਵਿੱਚ ਕੀ ਆ ਗਿਆ? ਚੱਜ। ਚੱਜ ਦਾ ਕੀ ਹੁੰਦਾ ਕਿ ਕੋਈ ਨੌਲੇਜ, ਇਹ ਇਹ ਇਸ ਤਰੀਕੇ ਨਾਲ ਇਹਦੇ ਵਿੱਚ ਪਿਛੇਤਰ ਵੀ ਆ ਗਿਆ ਤੇ ਕੁਚੱਜੀ ਕਿ ਕੋਈ ਚੱਜ ਨਾ ਹੋਣਾ। ਓਕੇ, ਸੁਚੱਜੀ, ਸੁਚੱਜੀ ਦੇ ਵਿੱਚ ਆ ਗਿਆ ਜਿਹਨੂੰ ਕੋਈ ਵੀ ਮਤਲਬ ਗਿਆਨ ਹੈਗਾ, ਚੱਜ ਹੈਗਾ ਰਹਿਣ ਸਹਿਣ ਦਾ। ਕੁਚੱਜੀ ਤੇ ਸੁਚੱਜੀ ਕਿਹਨਾਂ ਦੀ ਬਾਣੀ ਆ? ਸਾਡੇ ਪਹਿਲੇ ਗੁਰੂ ਜੀ ਦੀ ਬਾਣੀ ਆ, ਗੁਰੂ ਨਾਨਕ ਦੇਵ ਜੀ ਦੀ। ਤਾਂ ਉਹਦੇ ਵਿੱਚ ਜਿਵੇਂ ਇਹਦੇ ਵਿੱਚ ਅਗੇਤਰ ਲਾ ਕੇ ਇਹਦੇ ਵਿੱਚ ਆਨਸਰ ਆਉਣਾ ਸੀ ਤੁਹਾਡਾ ਊੜਾ। ਤਾਂ ਇਹਦੇ ਵਿੱਚ ਮਤਲਬ ਕਦੇ ਵੀ ਨਾਮਵਾਦੀ ਨਹੀਂ ਬਣਦਾ, ਇਹਦੇ ਵਿੱਚ ਕਿ ਪੋਜ਼ਿਟਿਵ ਇਹ ਮਤਲਬ ਦਿੰਦਾ ਅਗੇਤਰ ਦੇ ਰੂਪ ਦੇ ਵਿੱਚ। ਇਹਦੇ ਵਿੱਚ ਜਿਵੇਂ ਆ ਗਿਆ ਨਿਰਆਸਰਾ, ਤਾਂ ਨਿਰ ਦਾ ਕੀ ਆ ਗਿਆ? ਨਿਰਆਸਰਾ, ਜਿਹੜੇ ਬੰਦੇ ਕੋਲ ਕੋਈ ਆਸਰਾ ਨਾ ਹੋਣਾ, ਨਾਵਾਦੀ ਆ ਗਿਆ, ਨਾਵਾਦੀ ਆ ਗਿਆ ਨਾ। ਨਿਰਸੰਗ, ਜਿਹਨੂੰ ਕੋਈ ਵੀ ਮਤਲਬ ਸੰਗ ਸ਼ਰਮ ਨਾ ਹੋਣੀ। ਨਿੱਡਰ, ਜਿਹਦੇ ਅੰਦਰ ਕੋਈ ਵੀ ਡਰ ਨਾ ਹੋਣਾ, ਨਿੱਡਰ। ਓਕੇ, ਇਹਦੇ ਵਿੱਚ ਦੁਰਘਟਨਾ, ਦੁਰ ਦਾ ਕੀ ਆ ਗਿਆ? ਕੋਈ ਵੀ ਇੱਕ ਦਾ ਘਟਨਾ ਕੋਈ ਚੰਗੀ ਵੀ ਹੋ ਸਕਦੀ ਹੈ, ਮਾੜੀ ਵੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਬੁਰੀ ਘਟਨਾ ਹੋ ਜਾਣੀ, ਦੁਰਦਿਸ਼ਾ ਹੋ ਜਾਣੀ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਊੜਾ। ਕਿਲਾ ਲੋਹਗੜ੍ਹ ਕਿਸ ਨੇ ਅਤੇ ਕਦੋਂ ਤਿਆਰ ਕਰਵਾਇਆ ਸੀਗਾ? ਤਾਂ ਇਹ ਜਿਹੜਾ ਲੋਹਗੜ੍ਹ ਦਾ ਕਿਲਾ, ਇੱਕ ਤਾਂ ਲੋਹਗੜ੍ਹ ਆਪਾਂ ਦੇਖਿਆ ਅੰਮ੍ਰਿਤਸਰ ਦੀ ਜਿਹੜੀ ਕਿਲਾ ਬੰਦੀ ਹੋਈ ਆ ਚਾਰੇ ਪਾਸੇ, ਉਹ ਤਾਂ ਸਾਡੇ ਛੇਵੇਂ ਗੁਰੂ ਜੀ ਨੇ ਕਰਵਾਈ ਸੀ, ਛੇਵੇਂ ਗੁਰੂ ਜੀ ਨੇ ਕਰਵਾਈ ਸੀ ਕਿਲਾਬੰਦੀ ਅੰਮ੍ਰਿਤਸਰ ਦੀ। ਇੱਕ ਕਿਲਾ ਲੋਹਗੜ੍ਹ ਇਹ ਹੈਗਾ ਅਨੰਦਪੁਰ ਸਾਹਿਬ ਦੇ ਵਿੱਚ, ਇਹ ਕਿੰਨਾ ਨੇ ਤਿਆਰ ਕਰਵਾਇਆ ਸੀ? ਇਹ ਸਾਡੇ ਦਸਵੇਂ ਗੁਰੂ ਜੀ ਨੇ ਤਿਆਰ ਕਰਵਾਇਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ।
ਜੇ ਹੁਣ ਆਪਾਂ ਦੇਖਦੇ ਹਾਂ ਅਨੰਦਪੁਰ ਸਾਹਿਬ ਦੇ ਵਿੱਚ ਟੋਟਲ ਕਿੰਨੇ ਕਿਲੇ ਨੇ। ਅਨੰਦਪੁਰ ਸਾਹਿਬ ਜਿਵੇਂ ਇਹ ਸੈਂਟਰ ਦੇ ਵਿੱਚ ਆ, ਉਹਦੇ ਜਿਹੜਾ ਜਮਾ ਬਾਹਰ ਕਿਲਾ ਆ ਜਾਂਦਾ, ਜਿਹੜਾ ਬਾਹਰ ਮੁਗਲਾਂ ਦੀ ਮਤਲਬ ਉਹਨਾਂ ਤੋਂ ਕਿਲਾ ਬਣਵਾਇਆ ਗਿਆ ਸੀ, ਉਹ ਸੀਗਾ ਤਾਰਾਗੜ੍ਹ ਦਾ ਕਿਲਾ। ਤਾਂ ਉਹ ਕਹਿਣਗੇ ਜਿਹੜਾ ਬਾਹਰ ਵਾਲੀ ਸਾਈਡ ਕਿਲਾ ਆਉਂਦਾ ਤਾਂ ਉਹ ਕਿਹੜਾ ਕਿਲਾ? ਉਹ ਹੈਗਾ ਤਾਰਾਗੜ੍ਹ ਦਾ ਕਿਲਾ, ਕਿਲਾ ਤਾਰਾਗੜ੍ਹ। ਓਕੇ, ਉਹ ਤੋਂ ਬਾਅਦ ਜਦੋਂ ਸਾਡੇ ਬਾਬਾ ਫਤਿਹ ਸਿੰਘ ਦਾ ਜਨਮ ਹੁੰਦਾ ਤਾਂ ਉਹਨਾਂ ਦੇ ਜਨਮ ਦੇ ਸਮੇਂ ਜਿਹੜਾ ਕਿਲਾ ਤਿਆਰ ਕਰਾਇਆ ਜਾਂਦਾ ਫਤਿਹਗੜ੍ਹ ਸਾਹਿਬ। ਇਹ ਕਿਲਾ ਵੀ ਕਿੱਥੇ ਆ? ਇਹ ਵੀ ਹੈਗਾ ਆਨੰਦ ਅਨੰਦਪੁਰ ਸਾਹਿਬ ਦੇ ਵਿੱਚ ਇਹ ਕਿਲਾ, ਕਿਲਾ ਆਨੰਦਗੜ੍ਹ। ਆਨੰਦਗੜ੍ਹ ਇਹਦੇ ਨਾਮ ਤੋਂ ਹੀ ਪਤਾ ਲੱਗ ਜੂ ਕਿਲਾ ਆਨੰਦਗੜ੍ਹ ਕਿੱਥੇ ਆ। ਇਹ ਵੀ ਹੈਗਾ ਅਨੰਦਪੁਰ ਸਾਹਿਬ ਦੇ ਵਿੱਚ, ਬਟ ਇਹ ਜਮਾ ਸੈਂਟਰ ਦੇ ਵਿੱਚ, ਅਨੰਦਪੁਰ ਸਾਹਿਬ ਦੇ ਬਿਲਕੁਲ ਸੈਂਟਰ ਦੇ ਵਿੱਚ ਕਿਹੜਾ ਕਿਲਾ? ਆਨੰਦਗੜ੍ਹ ਦਾ ਕਿਲਾ। ਇਹਦੇ ਅੰਦਰ ਹੀ ਬੌਲੀ ਬਣਾਈ ਹੋਈ ਆ। ਓਕੇ, ਤਾਂ ਇਹ ਜਮਾ ਕੇਂਦਰ ਦੇ ਵਿੱਚ ਆ। ਕਿਲਾ ਹੋਲਗੜ੍ਹ, ਤਾਂ ਹੋਲੇ ਮਹੱਲੇ ਦੀ ਜਿਹੜੀ ਸਟਾਰਟਿੰਗ ਹੋਈ ਆ, ਹੋਲੇ ਮਹੱਲੇ ਦੀ ਸਟਾਰਟਿੰਗ ਪਹਿਲੀ ਵਾਰ ਜਦੋਂ ਹੋਲਾ ਮਹੱਲਾ ਮਨਾਇਆ ਗਿਆ ਅਨੰਦਪੁਰ ਸਾਹਿਬ ਤੋਂ ਸਟਾਰਟ ਹੋਇਆ, ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ, ਤਾਂ ਹੋਲਗੜ੍ਹ ਕਿਲੇ ਦੇ ਵਿੱਚ ਇਹ ਮਨਾਇਆ ਜਾਂਦਾ। ਤੇ ਉਹ ਤੋਂ ਬਾਅਦ ਹੁੰਦਾ ਸਾਡਾ ਲੋਹਗੜ੍ਹ ਦਾ ਕਿਲਾ। ਤਾਂ ਇੱਕ ਆਪਾਂ ਫੋਟੋ ਦੇਖਦੇ ਹੁੰਦੇ ਆ, ਤਾਂ ਇੱਕ ਮਤਲਬ ਹਾਥੀ ਜਿਹਨੇ ਕੋਈ ਨਸ਼ਾ ਉਹ ਕੀਤਾ ਹੁੰਦਾ ਤੇ ਉਹ ਮਤਲਬ ਵੱਡੇ ਸਾਰੇ ਗੇਟ ਦੇ ਵਿੱਚ ਟੱਕਰਾਂ ਮਾਰਦਾ ਪਿਆ ਹੁੰਦਾ, ਤਾਂ ਉਹ ਕਿਹੜਾ ਗੇਟ ਸ਼ੋਅ ਕਰ ਦਿੰਦੇ ਆ? ਲੋਹਗੜ੍ਹ ਦਾ ਕਿਲਾ। ਤਾਂ ਇਹਦੇ ਵਿੱਚ ਜਿੰਨੇ ਵੀ ਹਥਿਆਰ ਤਿਆਰ ਕੀਤੇ ਜਾਂਦੇ ਸੀਗੇ ਤਾਂ ਉਹ ਲੋਹਗੜ੍ਹ ਦੇ ਕਿਲੇ ਦੇ ਵਿੱਚ, ਲੋਹੇ ਤੋਂ ਲੋਹਗੜ੍ਹ ਦਾ ਕਿਲਾ। ਤੇ ਉਹ ਤੋਂ ਬਾਅਦ ਆਪਣਾ ਆਉਂਦਾ ਕੇਸਗੜ੍ਹ ਦਾ ਕਿਲਾ। ਕੇਸਗੜ੍ਹ ਦਾ ਕਿਲਾ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ ਕਿਹੜੇ ਕਿਲੇ 'ਚ? ਕੇਸਗੜ੍ਹ ਦੇ ਕਿਲੇ 'ਚ। ਹੋਲਾ ਮਹੱਲਾ ਸਟਾਰਟ ਹੁੰਦਾ ਹੋਲ ਮਤਲਬ ਹੋਲਗੜ੍ਹ ਦੇ ਕਿਲੇ ਦੇ ਵਿੱਚ। ਤਾਰਾਗੜ੍ਹ ਦਾ ਕਿਲਾ ਜਮਾ ਬਾਹਰ ਆ, ਬਾਬਾ ਫਤਿਹ ਸਿੰਘ ਦੇ ਜਨਮ ਤੇ ਫਤਿਹਗੜ੍ਹ ਦਾ ਕਿਲਾ। ਆਨੰਦਗੜ੍ਹ ਦਾ ਕਿਲਾ ਅਨੰਦਪੁਰ ਸਾਹਿਬ ਦੇ ਜਮਾ ਸੈਂਟਰ 'ਚ ਆ। ਤੇ ਅਨੰਦਪੁਰ ਸਾਹਿਬ ਸ਼ਹਿਰ ਕਿਹੜੇ ਲੈ ਕੇ ਆਏ ਸੀ? ਸਾਡੇ ਨੌਵੇਂ ਗੁਰੂ ਜੀ। ਤੇ ਆਨਸਰ ਆਉਣਾ ਸੀ ਸੱਸਾ ਇਹਦਾ। ਗਲ ਦੇ ਗਹਿਣੇ ਕਿਹੜੇ ਹਨ? ਤੇ ਇਹਨਾਂ ਦੇ ਵਿੱਚੋਂ ਗਲ ਦੇ ਗਹਿਣੇ ਕਿਹੜੇ ਹਨ? ਪੌਂਚੀ ਇਹਦਾ ਹੁੰਦਾ ਸਾਡੇ ਹੱਥ ਦਾ ਜਾਂ ਗੁੱਟ ਦਾ ਗਹਿਣਾ, ਕੰਠੀ ਜਾਂ ਗੁਲੂਬੰਦ ਇਹ ਹੁੰਦਾ ਸਾਡਾ ਰੇਖ ਹੁੰਦਾ ਨੱਕ ਦਾ, ਨੱਕ ਦੇ ਵਿੱਚ ਪਾਈ ਜਾਂਦੀ ਇਹ ਗਹਿਣਾ ਹੁੰਦਾ। ਤੁੰਗਲ ਇਹ ਹੁੰਦੇ ਸਾਡੇ ਕੰਨ ਦਾ। ਤਾਂ ਇਹਦਾ ਹੁਣ ਅਸੀਂ ਸੱਸਾ ਤੰਦੀਰਾ, ਕੰਠੀ ਤੇ ਗੁਲੂਬੰਦ। ਗੁਰੂ ਗ੍ਰੰਥ ਸਾਹਿਬ ਵਿੱਚ ਅੰਜਲੀਆਂ ਉਹ ਕਾਵਿ ਰੂਪ ਹੈ ਜਿਸ ਵਿੱਚ, ਇਹਦੇ ਵਿੱਚ ਜਿਹੜਾ ਕਿ ਕਾਵਿ ਰੂਪ ਹੈ ਇਹਦੇ ਵਿੱਚ ਕੀ ਹੁੰਦੇ ਆ? ਤਾਂ ਜਿਵੇਂ ਹੁਣ ਆਪਾਂ ਕਹਿੰਦੇ ਕਿ ਪੰਜ ਮਤਲਬ ਚੰਦਰਮਾ ਦੀ ਦਿਸ਼ਾ ਨੂੰ ਲੈ ਕੇ ਜਦੋਂ ਵੀ ਕੋਈ ਰਚਨਾ ਹੁੰਦੀ ਆ, ਚੰਦਰਮਾ ਦੀ ਦਿਸ਼ਾ ਨੂੰ ਲੈ ਕੇ ਕੋਈ ਵੀ ਮਤਲਬ ਜਦੋਂ ਰਚਨਾ ਹੁੰਦੀ ਉਹਨੂੰ ਆਪਾਂ ਕਹਿੰਦੇ ਥਿਥੀ। ਤਾਂ ਥਿਥੀ ਸਾਨੂੰ ਕਿੰਨਾ ਦੀ ਮਿਲਦੀ ਆ? ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਮਿਲਦੀ ਆ। ਜਿਵੇਂ ਸਾਡੀ ਗੁਰਮੁਖੀ ਦੇ ਵਿੱਚ ਜਿਹੜੇ ਕਿ ਪੈਂਤੀ ਅੱਖਰਾਂ ਨੂੰ ਲੈ ਕੇ ਜਿਹੜੀ ਰਚਨਾ ਹੋਈ ਉਹਨੂੰ ਆਪਾਂ ਕਹਿੰਦੇ ਪੱਟੀ। ਤਾਂ ਪੱਟੀ ਸਾਨੂੰ ਕਿੰਨਾ ਦੀ ਮਿਲਦੀ ਹੈ? ਗੁਰੂ ਨਾਨਕ ਦੇਵ ਦੀ। ਕਿਹੜੇ ਰਾਗ 'ਚ? ਆਸਾ ਰਾਗ ਦੇ ਵਿੱਚ। ਜਦੋਂ ਹੱਥ ਜੋੜ ਕੇ ਕੋਈ ਵੀ ਬੇਨਤੀ ਕੀਤੀ ਜਾਂਦੀ ਆ ਤਾਂ ਉਹ ਸਾਨੂੰ ਕਾਵਿ ਰੂਪ ਮਿਲਦਾ ਇਹ। ਤਾਂ ਇਹਦੀ ਵਰਤੋਂ ਕਿਹਨੇ ਕੀਤੀ ਹੈ? ਸਾਡੇ ਪੰਜਵੇਂ ਗੁਰੂ ਜੀ ਨੇ। ਤਾਂ ਕਿਹੜੇ ਰਾਗ ਦੇ ਵਿੱਚ ਆ ਇਹ? ਮਾਰੂ ਰਾਗ ਦੇ ਵਿੱਚ ਆ। ਕੋਈ ਵੀ ਕਾਵਿ ਰੂਪ ਆ ਉਹ ਕਿਸੇ ਨਾ ਕਿਸੇ ਰਾਗ ਦੇ ਵਿੱਚ ਹੋਊਗਾ ਨਾ, ਇਕੱਤੀ ਰਾਗਾਂ ਦੇ ਵਿੱਚੋਂ ਕਿਸੇ ਨਾ ਕਿਸੇ ਰਾਗ ਦੇ ਵਿੱਚ ਹੋਊਗਾ। ਤੇ ਇਹਦਾ ਮੀਨਿੰਗ ਕੀ ਹੁੰਦਾ? ਬੇਨਤੀ ਕਰਨਾ। ਓਕੇ, ਵੀਰ ਰਸੀ ਇਹਦਾ ਸਾਨੂੰ ਚੰਡੀ ਦੀ ਵਾਰ ਮਿਲਦੀ ਆ ਸਾਡੇ ਦਸਵੇਂ ਗੁਰੂ ਜੀ ਦੀ, ਬਟ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਹੈ।
ਉਹ ਕੰਮ ਜਿਹੜਾ ਮੁੱਕਣ ਵਿੱਚ ਹੀ ਨਾ ਆਵੇ, ਉਸ ਸਮੇਂ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਤੇ ਜਿਹੜਾ ਕੰਮ ਮੁੱਕਣ ਚ ਨਾ ਆਵੇ, ਬਹੁਤ ਵਾਰ ਆਇਆ ਹੋਇਆ, ਤਾਂ ਇਹਨੂੰ ਆਪਾਂ ਕਹਾਂਗੇ ਗਿੱਲਾ ਪੀਣ, ਗਿੱਲਾ ਪੀਣ ਪਾਉਣਾ। ਉਖਲੀ ਵਿੱਚ ਸਿਰ ਦੇਣਾ, ਆਪ ਹੀ ਕਿਸੇ ਮੁਸੀਬਤ ਦੇ ਵਿੱਚ ਆਪ ਜਾ ਕੇ ਉਹ ਕਰ ਲੈਣਾ, ਠੀਕ ਹੈ, ਐਂਟਰ ਕਰ ਜਾਣਾ। ਲੱਤ ਅਡਾਉਣੀ, ਕਿਸੇ ਦੇ ਵਿੱਚ ਜ਼ਿਆਦਾ ਦਖਲ ਦੇਣਾ, ਕਿ ਮਤਲਬ ਕਿਸੇ ਦਾ ਕੰਮ ਸਿਰੇ ਨਾ ਚੜ੍ਹਨ ਦੇਣਾ, ਵਿੱਚ ਲੱਤ ਅੜਾਈ ਜਾਣੀ। ਹੱਥ ਅੱਡਣਾ, ਕੁਛ ਮੰਗਣਾ। ਤਾਂ ਇਹਦਾ ਸੀਗਾ ਗਿੱਲਾ ਪੀਣ, ਜਿਹੜਾ ਕੰਮ ਮੁੱਕਣ ਵਿੱਚ ਨਾ ਆਵੇ। ਪੰਜ ਪਿਆਰਿਆਂ ਦੇ ਨਾਮ ਦਾ ਸਹੀ ਕ੍ਰਮ ਦੱਸੋ। ਤਾਂ ਇਹਨਾਂ ਪੰਜ ਪਿਆਰਿਆਂ ਦੇ ਨਾਮ ਦਾ ਸਹੀ ਕ੍ਰਮ ਦੱਸਣਾ। ਤਾਂ ਜਦੋਂ ਖਾਲਸਾ ਪੰਥ ਦੀ ਸਾਜਨਾ ਹੁੰਦੀ ਆ, ਤਾਂ ਉਸ ਟਾਈਮ ਅਸੀਂ ਦੇਖਦੇ ਹਾਂ ਪੰਜ ਕੱਕੇ ਤੇ ਪੰਜ ਪਿਆਰੇ। ਤਾਂ ਇਹਦਾ ਆਨਸਰ ਆਊਗਾ ਆੜਾ, ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ। ਹੁਣ ਜਿਹੜਾ ਦਇਆ ਸਿੰਘ ਸੀਗਾ, ਦਇਆ ਸਿੰਘ ਕਿੱਥੋਂ ਸੀਗਾ? ਲਾਹੌਰ, ਲਾਹੌਰ। ਤਾਂ ਜਿਹੜਾ ਧਰਮ ਸਿੰਘ ਸੀਗਾ, ਧਰਮ ਸਿੰਘ ਸੀਗਾ ਸਾਡਾ ਦਿੱਲੀ ਤੋਂ। ਹਿੰਮਤ, ਜਿਹੜਾ ਹਿੰਮਤ ਸਿੰਘ ਸੀਗਾ, ਹਿੰਮਤ ਸਿੰਘ ਸੀਗਾ ਸਾਡਾ ਓਡੀਸ਼ਾ ਤੋਂ। ਓਕੇ, ਇਹ ਪੁੱਛ ਇੱਕ ਵਾਰੀ ਪੁੱਛਿਆ ਹੋਇਆ, ਪੰਜੇ ਸਾਡੇ ਪੰਜੇ ਪਿਆਰਿਆਂ ਦੇ ਨਾਮ ਦੇ ਕੇ ਨਾਲ ਸਟੇਟ ਪੁੱਛੇ ਹੋਏ ਸੀ। ਮੋਹਕਮ ਸਿੰਘ ਸੀਗਾ ਸਾਡਾ ਗੁਜਰਾਤ ਤੋਂ ਤੇ ਸਾਹਿਬ ਸਿੰਘ ਸੀਗਾ ਸਾਡਾ ਕਰਨਾਟਕਾ ਤੋਂ। ਓਕੇ, ਜੇ ਹੁਣ ਤੁਸੀਂ ਇਹਨਾਂ ਨੂੰ ਯਾਦ ਕਰਨਾ ਥੋੜੀ ਟ੍ਰਿਕ ਲਾ ਕੇ, ਦਇਆ ਸਿੰਘ ਕਿ ਸਾਨੂੰ ਲਾਹੌਰ ਵੀ ਨਹੀਂ ਦਿੱਤਾ ਇਹਨਾਂ ਨੂੰ, ਸਾਡੇ ਤੇ ਦਇਆ ਨਹੀਂ ਆਈ, ਸਾਡੀ ਰਾਜਧਾਨੀ ਵੀ ਸਾਨੂੰ ਨਹੀਂ ਦਿੱਤੀ, ਸਾਡੇ ਤੇ ਕਿਸੇ ਵੀ ਤਰੀਕੇ ਦੀ ਦਇਆ ਨਹੀਂ ਕੀਤੀ, ਸਾਡੀ ਰਾਜਧਾਨੀ ਵੀ ਇਹਨਾਂ ਨੇ ਮਤਲਬ ਪੰਜਾਬ ਦੀ ਵੰਡ ਦੇ ਟਾਈਮ ਵੰਡਤੀ। ਧਰਮ ਸਿੰਘ, ਧਰਮ ਸਿੰਘ ਕਿ ਦਿੱਲੀ ਹਮੇਸ਼ਾ ਹੀ ਧਰਮ ਦੀ ਰਾਜਨੀਤੀ ਖੇਡਦੀ ਹੈ, ਸਿੱਖ, ਹਿੰਦੂ, ਮੁਸਲਿਮ, ਇਹ ਕਰਕੇ ਧਰਮ ਦੀ ਰਾਜਨੀਤੀ ਹਮੇਸ਼ਾ ਹੀ ਦਿੱਲੀ ਖੇਡਦੀ ਰਹਿੰਦੀ ਆ। ਤਾਂ ਦਿੱਲੀ ਤੋਂ ਕੌਣ ਸੀਗਾ? ਧਰਮ ਸਿੰਘ। ਹਿੰਮਤ ਸਿੰਘ, ਤਾਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਉੜੀਸਾ ਨੇ ਆਪਦਾ ਪਿੱਛੇ ਆਪਦਾ ਨਾਮ ਚੇਂਜ ਕਰਿਆ ਕਿ ਉਹ ਬਹੁਤ ਹਿੰਮਤੀ ਲੋਕ ਨੇ, ਤੇ ਉਹਨਾਂ ਨੇ ਆਪਣਾ, ਜਿਵੇਂ ਹੁਣ ਆਪਾਂ ਕਹਿੰਦੇ ਸਾਡੇ ਪੰਜਾਬ ਦੇ ਸਪੈਲਿੰਗ ਗਲਤ ਨੇ, ਤਾਂ ਸਾਡੇ ਪੰਜਾਬ ਦੇ ਸਪੈਲਿੰਗ ਸਹੀ ਚ ਕਿੱਦਾਂ ਹੋਣੀ ਚਾਹੀਦੀ ਸੀ, ਯੂ ਦੀ ਥਾਂ ਏ ਹੋਣੀ ਚਾਹੀਦੀ ਹੈ, ਫੇਰ ਹੀ ਸਾਡੇ ਸਹੀ ਬਣਨਗੇ। ਬਟ ਅਸੀਂ ਹਾਲ ਤੱਕ ਹਿੰਮਤ ਹੀ ਨਹੀਂ ਕੀਤੀ ਕਿ ਅਸੀਂ ਪੰਜਾਬ ਦੇ ਸਪੈਲਿੰਗ ਸਹੀ ਕਰਵਾ ਲਈਏ, ਬਟ ਉੜੀਸਾ ਵਾਲਿਆਂ ਨੇ ਆਪਦਾ ਸਹੀ ਕਰਵਾਇਆ। ਮੋਹਕਮ ਸਿੰਘ ਇਹ ਹੈਗਾ ਸੀ ਗੁਜਰਾਤ ਤੋਂ। ਤਾਂ ਗੁਜਰਾਤ ਵਾਲੇ ਦੋ ਹਜ਼ਾਰ ਚੌਦਾਂ ਤੋਂ ਰਾਜ ਕਰਦੇ ਆਏ ਨੇ ਸਾਨੂੰ, ਮਤਲਬ ਕਮੇ ਨਾ ਕਮੇ ਆਪਦਾ ਕੀ ਇੱਕ ਫੇਕ ਜਾਂ ਮੋਹ ਦਿਖਾ ਦਿਖਾ ਕੇ। ਓਕੇ, ਤਾਂ ਸਾਹਿਬ ਸਿੰਘ, ਤਾਂ ਜਿਹੜਾ ਵੀ ਹੁਣ ਆਪਾਂ ਸਾਊਥ ਦੇ ਵਿੱਚ ਦੇਖਦੇ ਹਾਂ ਕੇਰਲਾ, ਕਰਨਾਟਕਾ, ਤਾਮਿਲਨਾਡੂ, ਤਾਂ ਇੱਥੇ ਕੀ ਆ, ਇੱਥੇ ਦੇ ਲੋਕ ਜਿਵੇਂ ਹੁਣ ਅਸੀਂ ਤਾਂ ਸਿਰਫ ਸੋਚਦੇ ਹਾਂ ਕਿ ਸਾਨੂੰ ਪੰਜਾਬ ਪੁਲਿਸ ਜੋਬ ਮਿਲ ਜੇ, ਸਾਡੇ ਕਲਰਕ ਦਾ ਪੇਪਰ ਹੋ ਜੇ, ਬਟ ਇਹ ਲੋਕ ਕੀ ਹਮੇਸ਼ਾ ਚੰਦਰਮਾ ਵਗੈਰਾ ਤੇ ਇਹ ਸਾਬ ਵਾਲਾ ਤਾਂ ਇੱਕ ਵੱਡੀ ਸੋਚ ਰੱਖਦੇ ਨੇ, ਜਿਵੇਂ ਯੂਪੀਐਸਸੀ ਆ ਗਿਆ ਜਾਂ ਬੈਂਕਿੰਗ ਦੇ ਵਿੱਚ ਪੀਓ ਦੇ ਇਹ ਵਾਲੇ, ਤਾਂ ਉਹ ਅਸੀਂ ਸਾਊਥ ਦੇ ਹਮੇਸ਼ਾ ਸਿਲੈਕਸ਼ਨ ਜ਼ਿਆਦਾ ਦੇਖਦੇ ਹਾਂ। ਤਾਂ ਉਸ ਜਿਹੜੇ ਸਾਹਿਬ ਆਉਂਦੇ ਨੇ ਉਹ ਸਾਰੇ ਕਿੱਥੋਂ ਆਉਂਦੇ ਨੇ? ਸਾਊਥ ਤੇ ਕਰਨਾਟਕਾ ਤੋਂ। ਲਾਲਾ ਲਾਜਪਤ ਰਾਏ ਦਾ ਜਨਮ ਕਦੋਂ ਹੋਇਆ? ਤਾਂ ਇਹਨਾਂ ਦਾ ਜਨਮ ਕਦੋਂ ਹੋਇਆ ਇਹ ਆਪਾਂ ਦੇਖਦੇ ਹਾਂ ਜਦੋਂ ਸਾਡੀ ਇੰਡੀਅਨ ਨੈਸ਼ਨਲ ਕਾਂਗਰਸ ਕਦੋਂ ਬਣੀ ਹੈ? ਅਠਾਰਾਂ ਸੌ ਪਚਾਸੀ ਦੇ ਵਿੱਚ ਬਣੀ ਹੈ ਇੰਡੀਅਨ ਨੈਸ਼ਨਲ ਕਾਂਗਰਸ। ਜਦੋਂ ਇੰਡੀਅਨ ਨੈਸ਼ਨਲ ਕਾਂਗਰਸ ਨਰਮ ਦਲ ਤੇ ਗਰਮ ਦਲ ਦੇ ਵਿੱਚ ਟੁੱਟ ਜਾਂਦੀ ਆ। ਓਕੇ, ਤਾਂ ਲਾਲਾ ਲਾਜਪਤ ਰਾਏ ਕਿੱਥੋਂ ਸੀ? ਇਹ ਗਰਮ ਦਲ ਤੋਂ ਸੀ। ਤੇ ਇਹਨਾਂ ਦੀ ਬੁੱਕ ਬਹੁਤ ਪੁੱਛਦੇ ਨੇ, ਅਨਹੈਪੀ ਇੰਡੀਆ, ਤਾਂ ਇਹਨਾਂ ਦੀ ਬੁੱਕ ਸੀਗੀ ਅਨਹੈਪੀ ਇੰਡੀਆ।
ਓਕੇ, ਤਾਂ ਇਹਨਾਂ ਨੂੰ ਪੰਜਾਬ ਕੇਸਰੀ ਨਾਮ ਨਾਲ ਜਾਂ ਸ਼ੇਰੇ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ। ਜਦੋਂ ਉੱਨੀ ਸੌ ਅਠਾਈ ਦੇ ਵਿੱਚ ਸੈਮਨ ਕਮਿਸ਼ਨ ਆਉਂਦਾ, ਸੈਮਨ ਕਮਿਸ਼ਨ ਦੀ ਰਿਪੋਰਟ ਤੇ ਤਾਂ ਉਦੋਂ ਬਾਅਦ ਉੱਨੀ ਸੌ ਪੈਂਤੀ ਦਾ ਐਕਟ ਪਾਸ ਹੋ ਕੇ ਆਉਂਦਾ ਨਾ, ਤਾਂ ਉਦੋਂ ਜਦੋਂ ਉਹਦੇ ਵਿੱਚ ਸਾਰੇ ਹੀ ਕੀ ਸੀ, ਇੰਗਲਿਸ਼ ਸੀਗੇ, ਤਾਂ ਉਹਦਾ ਵਿਰੋਧ ਹੁੰਦਾ, ਠੀਕ ਹੈ, ਕਾਲੇ ਝੰਡੇ ਦਿਖਾਈ ਜਾਂਦੇ, ਸੈਮਨ ਗੋ ਬੈਕ ਦੇ ਨਾਅਰੇ ਲਾਏ ਜਾਂਦੇ ਨੇ। ਤਾਂ ਉਸ ਟਾਈਮ ਲਾਠੀ ਚਾਰਜ ਦੇ ਟਾਈਮ ਤੇ ਲਾਲਾ ਲਾਜਪਤ ਰਾਏ ਦੀ ਡੈਥ ਹੋ ਜਾਂਦੀ ਹੈ ਨਵੰਬਰ ਮਹੀਨੇ ਉੱਨੀ ਸੌ ਅਠਾਈ ਦੇ ਵਿੱਚ। ਬਟ ਇਹਨਾਂ ਦਾ ਜਨਮ ਹੁੰਦਾ ਅਠਾਈ ਜਨਵਰੀ ਅਠਾਰਾਂ ਸੌ ਪੈਂਹਠ ਦੇ ਵਿੱਚ ਜਨਮ ਹੁੰਦਾ। ਤਾਂ ਕਈ ਵਾਰ ਜ਼ਿਲ੍ਹਾ ਪੁੱਛਦੇ ਨੇ ਕਿਹੜੇ ਜ਼ਿਲ੍ਹੇ ਤੋਂ ਸੀ, ਇਹ ਸੀਗੇ ਮੋਗੇ ਦੇ, ਮੋਗੇ ਤੋਂ ਸੀਗੇ। ਵੱਡਾ ਘੱਲੂਘਾਰਾ ਕਦੋਂ ਅਤੇ ਕਿੱਥੇ ਹੋਇਆ? ਤਾਂ ਸਾਨੂੰ ਸਾਡੇ ਮਤਲਬ ਸਿੱਖ ਇਤਿਹਾਸ ਦੇ ਵਿੱਚ ਦੋ ਘੱਲੂਘਾਰੇ ਦੇਖਦੇ ਹਾਂ। ਇੱਕ ਤਾਂ ਦੇਖਦੇ ਹਾਂ ਆਪਾਂ ਛੋਟਾ ਘੱਲੂਘਾਰਾ, ਇੱਕ ਦੇਖਦੇ ਹਾਂ ਆਪਾਂ ਵੱਡਾ ਘੱਲੂਘਾਰਾ। ਇਹਦੇ ਟਾਈਮ ਤੇ ਆਪਾਂ ਥੋੜ੍ਹੀ ਜਿਹੀ ਹਿਸਟਰੀ ਦੇਖ ਲੈਂਦੇ ਹਾਂ। ਜਿਹੜਾ ਛੋਟਾ ਘੱਲੂਘਾਰਾ, ਪਹਿਲਾਂ ਆਪਾਂ ਦੇਖਦੇ ਹਾਂ ਜ਼ਕਰੀਆ ਖਾਨ। ਜ਼ਕਰੀਆ ਖਾਨ ਜਦੋਂ ਸੂਬੇਦਾਰ ਬਣਦਾ, ਜ਼ਕਰੀਆ ਖਾਨ ਕਦੋਂ ਤੋਂ ਕਦੋਂ ਤੱਕ ਰਹਿੰਦਾ? ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਤੱਕ ਰਹਿੰਦਾ। ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਖਾਨ ਦਾ ਪੁੱਤਰ ਯਹੀਆ ਖਾਨ ਬਣਦਾ। ਇਹ ਤੁਹਾਨੂੰ ਸਾਰੇ ਨਾਮ ਲਗਾਤਾਰ ਯਾਦ ਹੋਣੇ ਚਾਹੀਦੇ ਨੇ। ਤਾਂ ਇਹ ਉਹ ਤੋਂ ਵੱਧ ਮਤਲਬ ਨਿਰਦਈ ਸੀਗਾ। ਜ਼ਕਰੀਆ ਖਾਨ ਦੇ ਟਾਈਮ ਤੇ ਜਿਹੜੀਆਂ ਮੇਨ ਮੇਨ ਘਟਨਾਵਾਂ ਤੁਸੀਂ ਯਾਦ ਰੱਖਣੀਆਂ, ਜਦੋਂ ਅਸੀਂ ਲਾਹੌਰ ਤੋਂ ਕ੍ਰਾਸ ਕਰਕੇ ਹਿੰਦੁਸਤਾਨ 'ਚ ਐਂਟਰ ਹੋਣਾ ਤਾਂ ਉਸ ਟਾਈਮ ਉੱਥੇ ਸੀਗਾ ਦਿੱਲੀ ਗੇਟ। ਤਾਂ ਲਾਹੌਰ ਤੋਂ ਜਦੋਂ ਦਿੱਲੀ ਵੱਲ ਆਉਂਦੇ ਸੀਗੇ ਤਾਂ ਉੱਥੇ ਦਿੱਲੀ ਗੇਟ ਸੀਗਾ। ਬਟ ਜ਼ਕਰੀਆ ਖਾਨ ਨੇ ਗੱਦੀ ਦੇ ਉੱਪਰ ਆਉਣ ਸਾਰ ਹੀ ਸਿੱਖਾਂ ਦਾ ਮਤਲਬ ਇੰਨਾ ਕਤਲੇਆਮ ਕਰਿਆ, ਤੇ ਜਿਹੜਾ ਦਿੱਲੀ ਗੇਟ ਸੀਗਾ ਉਹਦਾ ਨਾਮ ਕੀ ਪੈ ਗਿਆ? ਸ਼ਹੀਦਗੰਜ। ਤਾਂ ਕਹਿਣਗੇ ਕਿਹਦੇ ਟਾਈਮ ਤੇ ਦਿੱਲੀ ਗੇਟ ਦਾ ਨਾਮ ਸ਼ਹੀਦਗੰਜ ਪੈ ਗਿਆ ਸੀਗਾ? ਤਾਂ ਉਹ ਪੈ ਗਿਆ ਸੀ ਜ਼ਕਰੀਆ ਖਾਨ ਦੇ ਟਾਈਮ ਤੇ। ਜ਼ਕਰੀਆ ਖਾਨ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਨਾਦਰ ਸ਼ਾਹ ਮਤਲਬ ਅੱਜ ਨਹੀਂ ਤਾਂ ਕੱਲ ਅਟੈਕ ਕਰੂਗਾ ਹੀ ਕਰੂਗਾ। ਤਾਂ ਫਿਰ ਮਤਲਬ ਜ਼ਕਰੀਆ ਖਾਨ ਨੇ ਸਟਾਰਟਿੰਗ ਦੇ ਵਿੱਚ ਗੱਦੀ ਤੇ ਬੈਠਣ ਤੋਂ ਬਾਅਦ ਬਹੁਤ ਜ਼ਿਆਦਾ ਜ਼ੁਲਮ ਕਰਿਆ। ਬਟ ਇੱਕ ਟਾਈਮ ਤੇ ਇਹਨੂੰ ਵੀ ਪਤਾ ਸੀਗਾ ਕਿ ਮਤਲਬ ਜਿਹੜੀ ਸਾਡੀ ਸਿੱਖ ਸੈਨਾ, ਸਾਡਾ ਖਾਲਸਾ, ਉਹ ਇਸ ਤਰੀਕੇ ਨਾਲ ਦਬਣ ਵਾਲਾ ਨਹੀਂ। ਫਿਰ ਬਾਅਦ ਦੇ ਵਿੱਚ ਅੱਕ ਕੇ ਇਹ ਕੀ ਕਰਦਾ? ਸਮਝੌਤਾ ਕਰਦਾ ਸਿੱਖਾਂ ਨਾਲ। ਤਾਂ ਕਹਿਣਗੇ ਕਿਹੜੇ ਸਾਲ ਸਮਝੌਤਾ ਕਰਿਆ? ਸਤਾਰਾਂ ਸੌ ਤੇਤੀ ਦੇ ਵਿੱਚ ਸਿੱਖਾਂ ਨਾਲ ਸਮਝੌਤਾ ਕਰਿਆ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ, ਕਿਉਂਕਿ ਗੱਲ ਇਹ ਸੀ ਨਾ ਦਿੱਲੀ ਵਾਲੇ ਗੱਦੀ ਤੋਂ ਲਾਹ ਦੇਣਗੇ, ਕਿ ਤੁਸੀਂ ਮੈਨੂੰ ਆਰਾਮ ਨਾਲ ਆਪਣਾ ਕਿ ਮਤਲਬ ਇੱਥੇ ਕਰਨ ਦਿਓ, ਕਿ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਠੀਕ ਆ, ਤੁਸੀਂ ਜੋ ਵੀ ਕਰਨਾ ਕਰੋ। ਤਾਂ ਸਿੱਖਾਂ ਨੂੰ ਕੁਛ ਕੁ ਜੰਗੀਰਾਂ ਦਿੱਤੀਆਂ। ਤਾਂ ਨਵਾਬ ਦੀ ਉਪਾਧੀ ਬਹੁਤ ਪੁੱਛਦੇ ਨੇ, ਨਵਾਬ ਦੀ ਉਪਾਧੀ ਕਿਹਨੂੰ ਮਿਲੀ? ਕਪੂਰ ਸਿੰਘ ਨੂੰ। ਉਹ ਸਿੱਧਾ ਪਾਉਣਗੇ ਜੱਸਾ ਸਿੰਘ ਨੂੰ ਮਿਲੀ, ਕਪੂਰ ਸਿੰਘ ਨੂੰ ਮਿਲੀ, ਕਿਹਨਾਂ ਨੂੰ ਮਿਲੀ? ਨਵਾਬ ਕਪੂਰ ਸਿੰਘ ਨੂੰ। ਨਵਾਬ ਦੀ ਉਪਾਧੀ ਕਿਹਨੇ ਦਿੱਤੀ? ਜ਼ਕਰੀਆ ਖਾਨ ਨੇ। ਕਦੋਂ ਦਿੱਤੀ? ਸੋਲਾਂ ਸੌ ਤੇਤੀ ਦੇ ਵਿੱਚ। ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਸਮਝੌਤਾ ਕਰਿਆ ਸੀ ਤਾਂ ਸੌਰੀ ਸਤਾਰਾਂ ਸੌ ਤੇਤੀ ਦੇ ਵਿੱਚ, ਤੇ ਸਤਾਰਾਂ ਸੌ ਚੌਂਤੀ ਦੇ ਵਿੱਚ ਤਾਂ ਜਿਹੜਾ ਵੀ ਮਤਲਬ ਸਾਡੇ ਸਿੱਖ ਸੀਗੇ ਤਾਂ ਉਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਤਾ, ਤਰਨਾ ਦਲ ਤੇ ਬੁੱਢਾ ਦਲ। ਬੁੱਢਾ ਦਲ ਦੇ ਵਿੱਚ ਜਿਨ੍ਹਾਂ ਦੀ ਏਜ ਚਾਲੀ ਤੋਂ ਉੱਪਰ ਸੀ ਤੇ ਬਾਕੀ ਸਾਡੀ ਜਿਹੜੀ ਸੀਗੇ ਬਾਹਰ ਮਤਲਬ ਰੱਖਿਆ ਕਰਨਗੇ। ਤਰਨਾ ਦਲ ਦੇ ਵਿੱਚ ਸਾਡਾ ਜਿਹੜਾ ਸਿੱਖ ਸੀਗੇ ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਤਾ। ਬਟ ਹੁਣ ਸਤਾਰਾਂ ਸੌ ਪੈਂਤੀ ਦੇ ਵਿੱਚ, ਓਕੇ, ਸਤਾਰਾਂ ਸੌ ਪੈਂਤੀ ਦੇ ਵਿੱਚ ਇਹ ਕੀ ਕਰਦਾ? ਜਿਹੜੀ ਸੰਧੀ ਕੀਤੀ ਸੀ ਤੇਤੀ ਦੇ ਵਿੱਚ ਸੰਧੀ ਕੀਤੀ, ਪੈਂਤੀ ਦੇ ਵਿੱਚ ਇਹਨੇ ਰੱਦ ਕਰਤੀ। ਕਹਿੰਦਾ ਕਿ ਉਹ ਜਿੰਨਾ ਵੀ ਕੁਝ ਦਿੱਤਾ ਸੀ ਸਾਰਾ ਵਾਪਸ ਲੈ ਲਿਆ ਤੇ ਦੁਬਾਰੇ ਫਿਰ ਉਹੀ ਹੁਕਮ ਕਰਤਾ ਕਿ ਮਤਲਬ ਸ਼ਹੀਦੀਆਂ ਦਾ ਮਤਲਬ ਹੁਕਮ ਕੀਤਾ। ਤੇ ਉਹ ਤੋਂ ਬਾਅਦ ਜਿਹੜੀ ਮੇਨ ਘਟਨਾ ਹੁੰਦੀ ਜ਼ਕਰੀਆ ਖਾਨ ਦੇ ਟਾਈਮ ਤੇ, ਬਾਕੀ ਵੀ ਹੁੰਦੀ ਆ, ਭਾਈ ਮਣੀ ਸਿੰਘ ਦੀ ਸ਼ਹੀਦੀ। ਭਾਈ ਮਣੀ ਸਿੰਘ ਦੀ ਸ਼ਹੀਦੀ ਕਿੱਥੇ ਹੁੰਦੀ ਹੈ? ਦਿੱਲੀ ਦੇ ਵਿੱਚ ਹੁੰਦੀ ਹੈ। ਭਾਈ ਮਣੀ ਸਿੰਘ ਦੀ ਸ਼ਹੀਦੀ ਕਰਵਾਈ ਜਾਂਦੀ ਹੈ ਕਿਹੜੇ ਸਾਲ? ਸਤਾਰਾਂ ਸੌ ਅਠੱਤੀ ਦੇ ਵਿੱਚ। ਭਾਈ ਮਣੀ ਸਿੰਘ ਜ਼ਕਰੀਆ ਖਾਨ ਕੋਲ ਜਾਂਦੇ ਨੇ ਤਾਂ ਉਹਨੂੰ ਕਹਿੰਦੇ ਨੇ ਕਿ ਠੀਕ ਆ, ਤੂੰ ਸੰਧੀ ਜੋ ਵੀ ਜਿਹੜਾ ਕੈਂਸਲ ਕੀਤਾ, ਤਾਂ ਅਸੀਂ ਦਿੱਲੀ ਦਿੱਲੀ ਦੇ ਵਿੱਚ ਆਪਣੇ ਕੀ ਮਤਲਬ ਦਿੱਲੀ ਤੇ ਵਿਸਾਖੀ ਦੇ ਟਾਈਮ ਤੇ ਮਿਲਦੇ ਸੀਗੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਿੱਖ ਭਾਈਚਾਰਾ, ਤਾਂ ਕਿ ਸਾਨੂੰ ਮਤਲਬ ਦੀਵਾਲੀ, ਸੌਰੀ ਦਿੱਲੀ ਨਹੀਂ ਦੀਵਾਲੀ, ਦੀਵਾਲੀ ਤੇ ਵਿਸਾਖੀ ਦੇ ਟਾਈਮ ਤੇ ਮਿਲਦੇ ਸੀ, ਦੀਵਾਲੀ ਸਾਨੂੰ ਅੰਮ੍ਰਿਤਸਰ ਦੇ ਵਿੱਚ ਮਨਾ ਲੈਣ ਦੇ। ਤੇ ਜ਼ਕਰੀਆ ਖਾਨ ਨੇ ਕਿਹਾ ਸੀ ਓਕੇ ਕਿ ਤੁਸੀਂ ਦੀਵਾਲੀ ਮਨਾ ਲਓ, ਬਟ ਪੰਜ ਹਜ਼ਾਰ ਰੁਪਇਆ ਲੱਗੂਗਾ। ਤਾਂ ਭਾਈ ਮਨੀ ਸਿੰਘ ਨੇ ਕਿਹਾ ਸੀਗਾ ਕਿ ਓਕੇ ਕਿ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਇਆ ਦੇ ਦਾਂਗੇ, ਬਟ ਜਦੋਂ ਅਸੀਂ ਦੀਵਾਲੀ ਦਾ ਤਿਉਹਾਰ ਮਨਾ ਲਿਆ ਉਹ ਤੋਂ ਬਾਅਦ ਅਸੀਂ ਤੁਹਾਨੂੰ ਦੇ ਦਾਂਗੇ। ਤਾਂ ਜ਼ਕਰੀਆ ਖਾਨ ਨੇ ਜਿਹੜੀ ਸੰਗਤ ਆ ਰਹੀ ਸੀ ਦੀਵਾਲੀ ਦੇ ਮੌਕੇ ਅੰਮ੍ਰਿਤਸਰ ਦੇ ਵਿੱਚ, ਤਾਂ ਉਹਨਾਂ ਦੇ ਉੱਪਰ ਕੀ ਮਤਲਬ ਅਟੈਕ ਕੀਤਾ, ਤਾਂ ਉਹਨਾਂ ਨੂੰ ਸ਼ਹੀਦੀ ਮਤਲਬ ਕਰੇ, ਉਹ ਜਿਹੜੀ ਵੀ ਸੰਗਤ ਸੀ ਸਾਰੀ ਨੂੰ ਸ਼ਹੀਦੀ ਮਤਲਬ ਸ਼ਹੀਦ ਹੋ ਗਈ ਸਾਰੀ ਸੰਗਤ। ਤਾਂ ਉਸ ਟਾਈਮ ਬਾਅਦ ਦੇ ਵਿੱਚ ਉਹ ਕਿ ਜ਼ਕਰੀਆ ਖਾਨ ਭਾਈ ਮਨੀ ਸਿੰਘ ਤੋਂ ਪੰਜ ਹਜ਼ਾਰ ਰੁਪਇਆ ਵੀ ਮੰਗਦਾ ਪਿਆ ਸੀ ਤੇ ਇਹ ਘਟਨਾ ਵੀ ਹੋ ਗਈ, ਠੀਕ ਆ। ਤਾਂ ਭਾਈ ਮਨੀ ਸਿੰਘ ਨੇ ਉਹ ਜਿਹੜਾ ਵੀ ਸੀਗਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਆਪ ਦੀ ਜ਼ੁਬਾਨ ਤੇ ਮੁੱਕਰਿਆ ਕਿ ਅਸੀਂ ਨਹੀਂ ਦੇਣ ਵਾਲੇ। ਤਾਂ ਉਹਦੇ ਵਿੱਚ ਭਾਈ ਮਨੀ ਸਿੰਘ ਦੀ ਸ਼ਹੀਦੀ ਸਤਾਰਾਂ ਸੌ ਅਠੱਤੀ ਦੇ ਵਿੱਚ ਕਿਹਦੇ ਟਾਈਮ ਤੇ ਹੋਈ? ਜ਼ਕਰੀਆ ਖਾਨ ਦੇ ਟਾਈਮ ਤੇ ਹੋਈ। ਓਕੇ, ਤੇ ਉਹ ਤੋਂ ਬਾਅਦ ਅਗਲੇ ਸਾਲ ਹੀ ਮਤਲਬ ਅਠੱਤੀ ਦੇ ਵਿੱਚ ਇਹ ਹੁੰਦਾ, ਤਾਂ ਅਗਲੇ ਸਾਲ ਹੀ ਨਾਦਰ ਸ਼ਾਹ ਦਾ ਅਟੈਕ ਹੋ ਜਾਂਦਾ ਤੇ ਨਾਦਰ ਸ਼ਾਹ ਸਾਰਾ ਕੁਝ ਪੰਜਾਬ ਦੇ ਵਿੱਚੋਂ ਵੀ ਤੇ ਦਿੱਲੀ ਦੇ ਵਿੱਚੋਂ ਵੀ ਸਾਰਾ ਕੁਝ ਲੁੱਟ ਕੇ ਲੈ ਜਾਂਦਾ। ਉਹ ਤੋਂ ਅਗਲੇ ਸਾਲ ਸਤਾਰਾਂ ਸੌ ਚਾਲੀ ਦੇ ਵਿੱਚ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ, ਤਾਂ ਜਿਹੜਾ ਮੱਸਾ ਰੰਗੜ ਸੀਗਾ ਜਿਹੜਾ ਕਿ ਮਤਲਬ ਇਹ ਚੀਜ਼ਾਂ ਕਰਦਾ ਪਿਆ ਸੀਗਾ, ਉਹਦੀ ਮਤਲਬ ਉਹਨੂੰ ਮਾਰ ਦਿੰਦੇ ਨੇ। ਤਾਂ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਦੀ ਸ਼ਹੀਦੀ ਵੀ ਕਿਹਦੇ ਟਾਈਮ ਤੇ ਹੁੰਦੀ ਹੈ? ਜ਼ਕਰੀਆ ਖਾਨ ਦੇ ਟਾਈਮ ਤੇ ਹੁੰਦੀ ਆ। ਭਾਈ ਤਾਰੂ ਸਿੰਘ, ਭਾਈ ਤਾਰੂ ਸਿੰਘ ਦੀ ਸ਼ਹੀਦੀ ਵੀ ਹੁੰਦੀ ਆ ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਖਾਨ ਦੇ ਟਾਈਮ ਤੇ। ਤੇ ਜ਼ਕਰੀਆ ਖਾਨ ਮਰਦਾ ਕਦੋਂ? ਸਤਾਰਾਂ ਸੌ ਪੰਤਾਲੀ, ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਖਾਨ ਦੀ ਮਤਲਬ ਮੌਤ ਹੋ ਜਾਂਦੀ ਆ। ਜ਼ਕਰੀਆ ਖਾਨ ਤੋਂ ਬਾਅਦ ਜਿਹੜਾ ਗੱਦੀ ਤੇ ਬਹਿੰਦਾ ਉਹ ਬਹਿੰਦਾ ਯਹੀਆ ਖਾਨ। ਤਾਂ ਇਹ ਸਤਾਰਾਂ ਸੌ ਪੰਤਾਲੀ ਦੇ ਵਿੱਚ ਗੱਦੀ ਦੇ ਉੱਪਰ ਮਤਲਬ ਇਹਨਾਂ ਦੇ ਵਿੱਚ ਬਹਿੰਦਾ, ਇਹਨਾਂ ਅਗਲਾ ਲਾਹੌਰ ਦਾ ਸੂਬੇਦਾਰ ਬਣਦਾ। ਤੇ ਇਹਦੇ ਟਾਈਮ ਤੇ ਅਸੀਂ ਦੇਖਦੇ ਹਾਂ ਛੋਟਾ ਘੱਲੂਘਾਰਾ। ਤਾਂ ਇਹਦੇ ਮਤਲਬ ਦੋ ਕਾਫੀ ਮਤਲਬ ਨੇੜੇ ਦੇ ਹੁੰਦੇ, ਜਸਪਤ ਰਾਏ ਤੇ ਲਖਪਤ ਰਾਏ। ਓਕੇ, ਤਾਂ ਜਸਪਤ ਰਾਏ ਮਤਲਬ ਸਿੱਖਾਂ ਦੇ ਹੱਥੋਂ ਮਰ ਜਾਂਦਾ ਤੇ ਲਖਪਤ ਰਾਏ ਰਿਕੁਐਸਟ ਕਰਦਾ ਕਿ ਮੇਰੇ ਭਰਾ ਦੀ ਮੌਤ ਦਾ ਬਦਲਾ ਲਿੱਤਾ ਜਾਵੇ। ਤਾਂ ਉਹਦੇ ਚੱਕਰ ਦੇ ਵਿੱਚ ਹੁੰਦਾ ਸਾਡਾ ਛੋਟਾ ਘੱਲੂਘਾਰਾ। ਵੱਡਾ ਘੱਲੂਘਾਰਾ ਹੁੰਦਾ ਅਬਦਾਲੀ, ਮਤਲਬ ਵੱਡਾ ਘੱਲੂਘਾਰੇ ਦੇ ਵਿੱਚ ਜਿਹੜੀ ਕੀ ਘਟਨਾ ਕੌਣ ਕਰਦਾ? ਇਹ ਕਰਦਾ ਅਬਦਾਲੀ। ਅਬਦਾਲੀ ਨੇ ਟੋਟਲ ਸਾਡੇ ਕੀਤੇ ਸੀ ਅੱਠ ਹਮਲੇ। ਓਕੇ, ਆਪਾਂ ਹਿਸਟਰੀ ਦੀ ਕਲਾਸ ਦੇ ਵਿੱਚ ਡਿਟੇਲ 'ਚ ਦੇਖਾਂਗੇ ਕਿਹੜੇ ਹਮਲੇ ਦੇ ਵਿੱਚ ਕੀ ਹੋਇਆ। ਤਾਂ ਜੇ ਇਹਦੇ ਵਿੱਚ ਦੇਖੀਏ ਆਪਾਂ ਬਾਬਾ ਦੀਪ ਸਿੰਘ ਦੀ ਸ਼ਹੀਦੀ ਅਬਦਾਲੀ ਦੇ ਕਿਹੜੇ ਹਮਲੇ ਟਾਈਮ ਹੁੰਦੀ ਆ? ਅਬਦਾਲੀ ਦੇ ਚੌਥੇ ਹਮਲੇ ਟਾਈਮ ਹੁੰਦੀ ਆ ਬਾਬਾ ਦੀਪ ਸਿੰਘ ਦੀ ਸ਼ਹੀਦੀ। ਪੰਜਵਾਂ ਹਮਲਾ ਹੁੰਦਾ ਉਹਦਾ ਮਰਾਠਿਆਂ ਦੇ ਉੱਪਰ ਤੇ ਛੇਵੇਂ ਹਮਲੇ ਦੇ ਅਬਦਾਲੀ ਦੇ ਛੇਵੇਂ ਹਮਲੇ ਦੇ ਵਿੱਚ ਹੁੰਦਾ ਸਾਡਾ ਵੱਡਾ ਘੱਲੂਘਾਰਾ। ਓਕੇ, ਇਹ ਤੁਸੀਂ ਯਾਦ ਰੱਖਣਾ। ਛੋਟਾ ਘੱਲੂਘਾਰਾ ਹੁੰਦਾ ਜ਼ਕਰੀਆ ਖਾਨ ਦਾ ਪੁੱਤ ਯਹੀਆ ਖਾਨ ਦੇ ਟਾਈਮ ਤੇ, ਵੱਡਾ ਘੱਲੂਘਾਰਾ ਹੁੰਦਾ ਅਬਦਾਲੀ ਦੇ ਟਾਈਮ ਤੇ।
ਤਾਂ ਅਗਲਾ ਤੁਹਾਡਾ ਸਵਾਲ, ਛੰਦ ਪਰਾਗੇ ਦਾ ਸੰਬੰਧ ਕਿਸ ਨਾਲ ਹੈ? ਤਾਂ ਇਹ ਕੀ ਹੁੰਦਾ? ਇਹ ਜਿਵੇਂ ਆਪਾਂ ਕੋਈ ਵੀ ਬੁਝਾਰਤ ਬੁੱਝਦੇ ਆ ਤਾਂ ਉਹਦੇ ਵਾਂਗ ਹੁੰਦਾ। ਤਾਂ ਇਹ ਵਿਆਹ ਦੇ ਸਮੇਂ ਗਾਏ ਜਾਂਦੇ ਨੇ। ਤਾਂ ਜਿਹੜਾ ਲਾੜਾ ਹੁੰਦਾ, ਵਿਆਹ ਦੇ ਟਾਈਮ ਤੇ ਜਿਹੜਾ ਲਾੜਾ ਹੁੰਦਾ, ਉਹ ਆਪਣੀਆਂ ਸਾਲੀਆਂ ਨੂੰ ਸਾਲੀਆਂ ਨੂੰ ਇਹ ਸੁਣਾਉਂਦਾ ਤੇ ਉਹ ਤੋਂ ਬਾਅਦ ਉਹ ਉਹਦਾ ਆਨਸਰ ਦੇ ਕੇ ਨਾਲ ਹੀ ਇੱਕ ਜੋੜ ਕੇ ਦੁਬਾਰੇ ਫਿਰ ਉਹ ਸੁਣਾਉਂਦੀਆਂ ਨੇ। ਤਾਂ ਇਹ ਕਿ ਮਤਲਬ ਜੀਜੇ ਸਾਲੀਆਂ ਦੇ ਵਿੱਚ ਇਹ ਗਣਾਏ ਮਤਲਬ ਸੁਣਾਏ ਜਾਂਦੇ ਨੇ। ਇਹਦੇ ਵਿੱਚ ਲਿਆਕਤ, ਬੁੱਧੀ ਦੀ ਪਰਖ ਹੁੰਦੀ ਆ। ਓਕੇ, ਤਾਂ ਉਹ ਜੋ ਵੀ ਚੀਜ਼ ਹੁੰਦੀ ਆ, ਉਹਨੂੰ ਹੋਰ ਸ਼ਬਦਾਂ ਦੇ ਵਿੱਚ ਸੁਣਾ ਦਿੱਤਾ ਜਾਂਦਾ। ਚੰਦ ਦੀਆਂ ਤਿਥਾਂ ਨਾਲ ਸੰਬੰਧ ਰੱਖਣ ਵਾਲੇ ਤਿਉਹਾਰ ਕਿਹੜੇ ਹਨ? ਇਹਨਾਂ ਦੇ ਵਿੱਚ ਇਹ ਸਾਰੇ ਸਾਡੇ ਪੰਜਾਬ ਪੰਜਾਬੀ ਸੱਭਿਆਚਾਰ ਦੇ ਤਿਉਹਾਰ ਨੇ। ਤਾਂ ਚੰਦਰਮੇ ਦੀ ਦਿਸ਼ਾ ਨਾਲ ਆਪਾਂ ਦੇਖਦੇ ਹਾਂ, ਜਦੋਂ ਚੰਦਰਮੇ ਦੀ ਦਿਸ਼ਾ ਨਾਲ ਹੀ ਤਾਂ ਸਾਡੇ ਮੱਸਿਆ ਆਉਂਦੀ ਆ ਤੇ ਚੰਦਰਮੇ ਦੀ ਦਿਸ਼ਾ ਨਾਲ ਹੀ ਸਾਡੇ ਪੂਰਨਮਾਸੀ ਆਉਂਦੀ ਆ। ਪੂਰਨਮਾਸੀ ਤੇ ਮੱਸਿਆ। ਤਾਂ ਇਹਦੇ ਵਿੱਚ ਬਸੰਤ ਪੰਚਮੀ ਤੇ ਲੋਹੜੀ। ਬਸੰਤ ਪੰਚਮੀ, ਓਕੇ, ਇਹ ਹੈਗੀ ਸਾਡੀ ਚੰਦਰਮਾ ਦੀ ਦਿਸ਼ਾ ਨਾਲ। ਲੋਹੜੀ ਹੈਗੀ ਸਾਡੀ ਸੰਗਰਾਂਦੀ। ਇੱਕ ਤਾਂ ਸੰਗਰਾਂਦ ਹੁੰਦੀ ਆ ਜਦੋਂ ਆਪਣੇ ਕੀ ਮਤਲਬ ਗੁਰਦੁਆਰਾ ਸਾਹਿਬ ਪਾਠ ਹੁੰਦਾ, ਇੱਕ ਸੰਗਰਾਂਦ ਹੁੰਦੀ ਆ ਤੇ ਇੱਕ ਆਪਾਂ ਕਹਿੰਦੇ ਆ ਕਿ ਜਿਵੇਂ ਹੁਣ ਨਰਾਤੇ ਲੰਘੇ ਆ ਹਨਾ, ਕਿ ਮਤਲਬ ਸੱਤੇ, ਅੱਠੇ, ਨੌਵੀਂ, ਦਸਵੀਂ, ਜਿਵੇਂ ਅੱਜ ਗਿਆਰਸਾ ਹਨਾ। ਇੱਕ ਹੁੰਦਾ ਦੁਸਹਿਰਾ ਤੇ ਇੱਕ ਹੁੰਦੀ ਵਿਸਾਖੀ। ਜਿਹੜੀ ਦੁਸਹਿਰਾ, ਇਹ ਵੀ ਚੰਦਰਮਾ ਦੀ ਦਿਸ਼ਾ ਨਾਲ ਆ। ਜਦੋਂ ਅੱਸੂ ਦੇ ਨਰਾਤੇ ਹੁੰਦੇ ਆ, ਅੱਸੂ ਜਿਹੜੀ ਦਸਵੀਂ ਆਉਂਦੀ ਆ, ਤਾਂ ਉਦੋਂ ਹੁੰਦਾ ਸਾਡਾ ਦੁਸਹਿਰਾ। ਜਿਹੜੀ ਵਿਸਾਖੀ ਹੁੰਦੀ ਆ, ਇਹ ਹੁੰਦੀ ਸਾਡੀ ਸੰਗਰਾਂਦੀ। ਤੀਆਂ ਤੇ ਮਾਘੀ ਜਿਹੜੀ ਹੁੰਦੀ ਸਾਡੀਆਂ ਤੀਆਂ, ਇਹ ਹੁੰਦੀਆਂ ਤੀਆਂ ਮਤਲਬ ਸਾਉਣ ਦੇ ਤੀਜ ਨੂੰ ਹੁੰਦੀਆਂ ਨੇ, ਤਾਂ ਇਹ ਵੀ ਸਾਡੀ ਚੰਦਰਮਾ ਦੀ ਦਿਸ਼ਾ ਨਾਲ। ਜਿਹੜੀ ਮਾਘੀ ਆ, ਇਹ ਹੁੰਦੀ ਆ ਸਾਡੀ ਸੰਗਰਾਂਦੀ। ਦੀਵਾਲੀ ਤੇ ਹੋਲੀ, ਜਿਹੜੀ ਦੀਵਾਲੀ ਹੈ, ਇਹ ਆਪਾਂ ਮੱਸਿਆ ਨੂੰ ਰੋਟੀ ਖਵਾਉਂਦੇ ਆ ਹਨਾ, ਤਾਂ ਇਹ ਹੁੰਦੀ ਹੈ ਚੰਦਰਮਾ ਦੀ ਦਿਸ਼ਾ ਨੂੰ, ਮੱਸਿਆ ਨੂੰ, ਤੇ ਜਿਹੜੀ ਹੋਲੀ ਹੁੰਦੀ ਆ, ਇਹ ਹੁੰਦੀ ਆ ਸਾਡੀ ਪੂਰਨਮਾਸੀ ਨੂੰ। ਓਕੇ, ਤਾਂ ਇਹਦਾ ਆਨਸਰ ਆਉਣਾ ਸੀਗਾ ਦੀਵਾਲੀ ਤੇ ਹੋਲੀ। ਇਹ ਤੁਸੀਂ ਖਿਆਲ ਰੱਖਣਾ, ਜਦੋਂ ਕੋਈ ਵੀ ਤਿਉਹਾਰ ਤੁਸੀਂ ਪੜ੍ਹਦੇ ਹੋ ਤੇ ਪਹਿਲੀ ਚੀਜ਼ ਇਹ ਦੇਖਣੀ ਇਹ ਕਿਹੜੇ ਦੇਸੀ ਮਹੀਨੇ ਚ ਆ ਰਿਹਾ, ਫਿਰ ਇਹ ਦੇਖਣਾ ਇਹ ਚੰਦਰਮਾ ਦੀ ਦਿਸ਼ਾ ਨਾਲ ਆ ਜਾਂ ਸੰਗਰਾਂਦੀ ਆ। ਜਨਮ ਅਸ਼ਟਮੀ ਦਾ ਸੰਬੰਧ ਕਿਸ ਨਾਲ ਹੈ? ਤਾਂ ਕਿਹਨਾਂ ਨਾਲ ਆ? ਸ਼ਿਵ ਜੀ ਨਾਲ। ਇਹਦੇ ਸ਼ੁਰੂਆਤੀ ਆਪਾਂ ਦੇਖਦੇ ਹਾਂ ਬ੍ਰਹਮਾ ਜੀ ਨਾਲ, ਹਨੂਮਾਨ ਜੀ ਨਾਲ ਜਾਂ ਕ੍ਰਿਸ਼ਨ ਜੀ ਨਾਲ। ਇਹ ਤਾਂ ਬਹੁਤ ਨਾਰਮਲ ਆ, ਇਹ ਹੈਗਾ ਸਾਡਾ ਕ੍ਰਿਸ਼ਨ ਜੀ ਨਾਲ। ਮਹਾਰਾਜਾ ਰਣਜੀਤ ਸਿੰਘ ਨੇ ਕਿਹੜੇ ਗੁਰੂਆਂ ਦੇ ਨਾਮ ਉੱਤੇ ਸਿੱਕੇ ਜਾਰੀ ਕਰੇ? ਤਾਂ ਸਭ ਤੋਂ ਪਹਿਲਾਂ ਵੈਸੇ ਜੇ ਸਿੱਕੇ ਸਭ ਤੋਂ ਪਹਿਲਾਂ ਪੁੱਛ ਲੈਣ ਤਾਂ ਉਹ ਆਪਾਂ ਵੇਖਾਂਗੇ ਬੰਦਾ ਸਿੰਘ ਬਹਾਦਰ ਜੀ ਨੇ, ਤਾਂ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਟਾਰਟ ਕੀਤੇ ਨੇ। ਤਾਂ ਕਿਹਨਾਂ ਦੇ ਨਾਮ ਤੇ? ਸਾਡੇ ਪਹਿਲੇ ਗੁਰੂ ਤੇ ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਜਾਰੀ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ। ਹੇਠ ਲਿਖਿਆਂ ਵਿੱਚੋਂ ਸੰਯੁਕਤ ਵਾਕ ਕਿਹੜਾ ਹੈ? ਤਾਂ ਇਹਨਾਂ ਦੇ ਵਿੱਚੋਂ ਸੰਯੁਕਤ ਵਾਕ ਕਿਹੜਾ? ਜਿਵੇਂ ਉਹ ਘਰ ਨੂੰ ਜਾਂਦਾ ਹੈ, ਇੱਕ ਸਿੰਗਲ ਕਿਰਿਆ ਆ ਗਈ ਦਾ, ਇੱਕ ਸਿੰਗਲ ਕਿਰਿਆ ਆ ਗਈ, ਤਾਂ ਇਹ ਕੀ ਸਧਾਰਨ ਵਾਕ ਆ ਗਏ। ਉਹ ਘਰ ਗਿਆ ਅਤੇ ਕਿਤਾਬ ਪੜ੍ਹਨ ਲੱਗ ਗਿਆ, ਤਾਂ ਸੰਯੁਕਤ ਵਾਕ ਹੁੰਦਾ ਜਿਹਦੇ ਵਿੱਚ ਦੋ ਉਪਵਾਕ ਆਪਣੇ ਆਪ ਦੇ ਵਿੱਚ ਸੁਤੰਤਰ ਹੋਣ ਤੇ ਇਹਦੇ ਵਿੱਚ ਕਿਰਿਆ ਵੀ ਇੱਕ ਤੋਂ ਵੱਧ ਹੁੰਦੀ ਆ, ਤਾਂ ਇਹ ਯੋਜਕ ਨਾਲ ਜੋੜੇ ਹੁੰਦੇ ਨੇ। ਯੋਜਕ ਵੀ ਕਿਹੜੇ? ਜਿਹੜੇ ਸੁਤੰਤਰ ਯੋਜਕ ਨੇ, ਇੱਕ ਦੂਜੇ ਦੇ ਉੱਪਰ ਇਹ ਡਿਪੈਂਡ ਨਹੀਂ ਹੈਗੇ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ। ਤੇ ਅੱਜ ਵਾਲੀ ਕਲਾਸ ਦੇ ਵਿੱਚ ਇੰਨਾ ਹੀ, ਮਿਲਦੇ ਆਪਾਂ ਅਗਲੀ ਕਲਾਸ ਦੇ ਵਿੱਚ। ਇਹਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋ ਗਏ। ਅੱਜ ਵਾਲੀ ਕਲਾਸ ਹੁਣ ਕਾਫੀ ਲੇਟ ਮਿਲੂਗੀ, ਤੇ ਉਹਦੇ ਵਾਸਤੇ ਸੌਰੀ। ਤੇ ਬਾਕੀ ਕਲਾਸਾਂ ਤੁਹਾਨੂੰ ਡੇਲੀ ਟਾਈਮ ਤੇ ਮਿਲਦੇ ਰਿਹਾ ਕਰਨਗੀਆਂ। ਤੇ ਇਹਦੇ ਅਗਲੀ ਕਲਾਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਪੀ ਟ੍ਰਿਪਲ ਐਸ ਬੀ ਦੇ ਜਿਹੜੇ ਐਕਸਾਈਜ਼ ਦੇ ਐਕਸਾਈਜ਼ ਦਾ ਪੇਪਰ ਹੋਇਆ, ਪਹਿਲਾਂ ਦੋ ਵਾਰੀ ਹੋਇਆ, ਐਕਸਾਈਜ਼ ਦੇ ਵਿੱਚ ਪੰਜਾਬ ਜੀ ਕੇ ਤੇ ਪੰਜਾਬੀ ਦੇ ਸਵਾਲ।